ਕੀ ਹਾਲ ਚਾਲ ਆ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਆਪਾਂ ਆਏ ਸੀ ਘਰੇ, ਤੇ ਘਰੋਂ ਬਾਹਰ ਸ਼ਹਿਰ ਆਏ ਸੀ। ਆ ਦੇਖੋ, ਤੇ ਕੇਲੇ ਕੂਲੇ ਲੈ ਕੇ ਆਏ ਸੀ, ਤੇ ਆਉਂਦਿਆਂ ਸਾਰ ਬਾਬੇ ਆ ਗਏ, ਤੇ ਬਾਬੇ ਕਹਿੰਦੇ ਵਧਾਈ ਲੈਣੀ ਆ। ਆਵੇ ਆਂਢ ਗੁਆਂਢ ਵੀ ਇਕੱਠਾ ਹੋ ਗਿਆ, ਆਵੇ ਪਸ਼ੂਆਂ ਥੱਲੇ ਖੜੇ, ਆਂਢ ਗੁਆਂਢ ਵੀ ਇਕੱਠਾ ਹੋ ਗਿਆ। ਤੇ ਇੱਧਰ ਬਾਬੇ ਆ ਕੇ ਵਧਾਈ ਲੈਣ, ਕਹਿੰਦੇ 21,000 ਤੋਂ ਘੱਟ ਲੈਣਾ ਨਹੀਂ। ਅਸੀਂ ਆਖਿਆ 21,000 ਵੀ ਦੇ ਦਿਆਂਗੇ, ਥੱਲੇ ਤਾਂ ਉਤਰੋ ਬਾਬਾ ਜੀ। ਤੇ ਬਾਬਾ ਜੀ ਉਤਰੋ ਥੱਲੇ। ਉਹ ਰਾਜ ਦੀ ਉਤਾਰ ਯਾਰ।
ਬਾਬਾ ਜੀ ਆਇਓ ਜੀ।
ਥੱਲੇ ਉਤਰੋ।
ਆ ਮੇਰੇ ਕੋਲ ਲੱਫੜ ਕੀ।
ਉਹ ਉਤਰੋ ਬਾਬਾ ਜੀ, ਕੋਈ ਚੱਕਰ ਨਹੀਂ, ਆਇਓ।
ਬਾਬਾ ਜੀ, 21,000 ਜੀ, 21,000।
ਆ ਦੇਖ ਲਓ ਜੀ, ਸਿਹਰੇ ਵੀ ਬੰਨ੍ਹ ਲਏ ਆ। ਪੱਕਾ 21,000 ਤੈਨੂੰ ਕਹਿ ਤਾ।
ਕੁਲਦੀਪ ਮਾੜਾ 2 ਵਿਖਾ, ਕੁਲਦੀਪ।
ਚੱਲ ਉਤਰ।
ਕੁਲਦੀਪ 2 ਵਿਖਾ ਮਾੜਾ।
ਬਾਬਾ ਜੀ ਆਇਓ।
ਤੂੰ ਆਵੇ। ਚੱਲ ਉਤਰ।
ਜੇ ਬਾਹਰੋਂ ਆ।
ਜਦੋਂ ਤੈਨੂੰ ਕਹਿ ਤਾ 21,000 ਦੇ ਦਿਆਂਗੇ।
ਓ ਯਾਰ।
ਉਤਰ।
ਭਰਾ, ਵੀਡੀਓ ਕੱਟ ਪਹਿਲਾਂ।
ਨਹੀਂ ਨਹੀਂ, ਇਹ ਤਾਂ 21,000 ਹੋਊਗਾ ਪੂਰਾ।
ਤੇ ਉਹ ਕੁਲਦੀਪ ਯਾਰ, ਆ ਵੇਲਾ ਕੁੱਤੇ ਭਕਾਈ ਐਵੇਂ ਮਰੀ ਜਾਂਦਾ।
ਆ ਗਿਆ। ਲੈ ਆ ਨਿਕਲ ਚੱਲਿਆ ਸਾਲਾ ਕਮਜ਼ੋਰ ਹੱਡੀ ਜੀ।
ਬੇਮੂ ਪਾਣੀ।
ਜਾ।
ਮੈਨੂੰ ਗੱਲ ਮੇਰੀ ਸਹੀ ਆ।
ਆ ਇੱਕ ਬਾਈ ਆ ਇਹਦੀ ਰਾਇ ਲੈਣੀ ਆ ਕੀ। ਹਾਂਜੀ, ਕੀ ਆਂਹਦੇ ਤੁਸੀਂ?
ਇਹਦੇ ਪਾਣੀ ਲਾ ਦੇ, ਮਹੰਤ ਕਹਿੰਦਾ।
ਨਹੀਂ, ਪਾਣੀ ਲਾ।
ਨਹੀਂ, ਝੋਨੇ ਨੂੰ ਪਾਣੀ ਲਾ ਦੇ ਇੱਕ।
ਓ
ਉਹ ਲਾਉਣਾ ਪਾਣੀ?
ਨਹੀਂ, ਪਾਣੀ ਲਾਉਣਾ।
ਤੇ ਫਿਰ ਆਵਾਜ਼ਾਂ ਕਾਹਤੋਂ ਮਾਰਿਆ ਸਿਰ ਜਿਹਾ ਖੁਰਕ ਕੇ?
ਮੈਂ ਕਿਹਾ ਵਿਖਾਈਏ ਝੋਨਾ ਤੈਨੂੰ।
ਤੇ ਝੋਨਾ ਵੇਖਣ ਨੂੰ ਮੈਂ ਕਿਹੜਾ ਜੱਗਾ ਮਸ਼ੀਨ ਵਾਲਾ।
ਨਹੀਂ, ਤੂੰ ਨੇ ਛੱਡਤੀ ਮੋਟਰ ਕਿ ਨਹੀਂ?
ਨਹੀਂ, ਛੱਡਤੀ, ਮੋਟਰ ਤਾਂ ਬੰਦ ਤੀ ਨਹੀਂ।
ਭਰਤੇ?
ਭਰ ਕੇ ਖਾਲੇ ਵਾਲੇ ਭਰਤੇ ਮੈਂ 2 ਕਿੱਲੇ।
ਦੂਜੇ ਭਰਨਾ?
2.5 ਕਿੱਲੇ ਭਰ, ਨਹੀਂ, ਦੂਜਾ ਕਾਹਨੂੰ ਭਰਨਾ ਯਾਰ, ਮਗਰੋਂ ਡਿੱਗ ਪਿਆ ਫੇਰ। ਕਣਕ ਬੀਜਣੀ ਬਾਅਦ ਚ, ਖੰਗ ਬਾਲ ਮੋਚਨ ਆ ਕੇ ਬੀਜਾਂਗੇ ਕਣਕ।
ਉਹ ਰੌਣੀ ਕਰਨਾ ਪੈਣਾ।
ਚੱਲ ਨਾ।
ਚਲ ਆ ਵੇਖੀਏ
ਓਏ, ਲੀੜੇ ਨਹੀਂ।
ਓਏ।
ਮੰਗਦਾ ਲੀੜੇ।
ਬੁੱਲੀ।
ਲੀੜੇ ਮੰਗਦਾ, ਕੱਪੜੇ ਮੰਗਦਾ।
ਕੱਚ ਸੌਂਦਾ ਨਹੀਂ ਓਏ।
ਚੱਲ।
ਕੀ ਆ?
ਓਏ।
ਬਾਈ ਆ ਬੰਦਾ ਫੜਿਆ, ਦੇਖ ਲਓ, ਮੱਝਾਂ ਖੋਲ੍ਹਣ ਆਇਆ ਸੀਗਾ ਦਿਨ ਦਿਹਾੜੇ।
ਤੂੰ
ਤੂੰ ਚੱਪਲਾਂ ਵੀ ਨਹੀਂ ਸਾਲੇ ਦੇ।
ਦਿਨ ਦਿਹਾੜੇ। ਆ ਵੇਖ ਲਓ, ਨੰਗੇ ਪੈਰੀਂ ਚੋਰ। ਜਿਹੜਾ ਢੱਡ ਜੀ ਮਾਰੀ, ਮਗਰੋਂ ਗਿਆਨ ਵਾਂਗੂ ਮੂੰਹ ਕਰੇਗਾ।
ਇਹ ਕਿੱਧਰੋਂ ਆਏ?
ਇਧਰੋਂ। ਉਹ ਟਰੈਕਟਰ ਖਲਿਆਰ ਕੇ ਜੀਰੇ।
ਕਿਉਂ? ਕੀ ਲੈਣਾ?
ਮੇਰੇ ਵਾਲਾ। ਉਹ ਦੂਜੇ ਲਾਉਣਾ, ਇੱਕ ਟੈਂਕੀ ਸਾਫ਼ ਕਰਨ ਨੂੰ ਤੇ ਤੇਲ ਨਹੀਂ ਯਾਰ ਰੁਕਦਾ ਇਹ ਬਾਬੂ ਹੋ ਗਏ। ਤੇ ਇੱਕ ਬੁੱਛ ਬੁੱਛ ਜਿਹੇ ਲਵਾਉਣੇ ਹਿੱਸੇ ਦੇ ਯਾਰ। ਆਹੋ, ਉਹ ਤਾਂ ਉਹੀ ਤਾਂ ਦੱਸੀ ਤਾਂ ਇੰਨਾ।
ਹਾਂ, ਤੇ
ਹਿੱਸੇ ਵਾਲੇ ਬੁੱਛ ਲਵਾਉਣੇ।
ਇਹਦੇ ਚ ਬੰਡਕਾ ਵੇਖ ਕਿੱਥੇ ਬੰਨ੍ਹਿਆ ਵੇ ਕਿ ਮੱਥੇ। ਕਣਕ ਤਾਂ ਜਮਾਂ ਇੱਥੇ ਸੀ। ਇੱਥੇ ਸੌਣ ਲੱਗੇ।
ਓਏ, ਸੁਲਤਾਨਪੁਰ ਪਾਣੀ ਲੈ ਗਿਆ ਓਏ।
ਕਿਉਂ?
ਪਤਾ ਨਹੀਂ ਕਿਉਂ ਲਾਹੁਣ ਜਾਣਾ।
ਉਧਰ ਨੂੰ ਚੱਲ ਉੜੀ ਹੁਣ। ਸੁਲਤਾਨਪੁਰ ਚੱਲ ਗਏ ਓਏ। ਗਏ ਨਹੀਂ ਬਹੁਤ।
ਘਰੇ ਤਾਂ ਵਧਾਈ ਲੈਣ ਨਹੀਂ ਜਾਂਦਾ, ਸੁਲਤਾਨਪੁਰ ਜਾ ਵੜੇਗਾ।
ਫਿਰ ਗੱਡੀ ਤੇ ਚੱਲੀਏ ਵੇਖਣ, ਗੱਡੀ ਤੇ ਚਲੋ।
ਉਹ ਭਰਾਵਾ, ਪਾਣੀ ਹੁਣ ਹੈ ਨਹੀਂਗਾ ਕਿਸੇ ਪਾਸੇ ਵੀ।
ਊਂ ਵੇਖਿਆ ਉਹਨੇ।
ਸਾਰੇ ਪਾਸੇ ਆਪਾਂ ਆਹ ਕਿਰਾਏ ਕਰੂਏ ਲਾਈ ਜਾਂਦੇ ਆ।
ਓਏ ਉਠਾ ਯਾਰ, ਇਹਦੇ ਮਾਰ ਲੱਕ ਚ।
ਕਿਆ ਬਹੁਤ ਵਾਰੀ ਪਾਈ ਆ, ਇੱਕ ਪਾਈ ਸੜੀ ਜੀ ਕਾਰਗੋ।
ਕੌਣ ਆ?
ਉਹ ਰਾਜੂ।
ਇੱਕ ਹੋਰ ਆ ਗਿਆ।
ਓਏ ਹਾਏ ਓਏ, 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 ਉਹਦੇ ਦਾ ਰਾਜੂ ਓਏ। ਭੈ ਮੈਂ ਰੋਟੀ ਖਾ ਕੇ ਸੌਂ ਕੇ ਵੀ ਆ ਗਿਆ, ਪੈਲੀ ਵੀ ਵਾਹ ਕੇ ਆ ਗਿਆ।
ਇਹ ਉਤਰਿਆ, ਨੱਕ ਜਿਹਾ ਵੇਖੀਂ ਚੜਾਉਂਦਾ ਉਹ ਜੀਰੇ ਵਾਲੇ
ਸਾਰੀ ਦਿਹਾੜੀ ਓਏ ਉੱਥੇ ਚੱਕੀ ਦੇ।
ਨੱਕ ਜਿਹਾ ਜੀਰੇ ਵਾਲੇ ਵਾਂਗੂ ਚੜਾਉਂਦਾ, ਵੇਖ ਉਧਰ। ਆ ਭੈਣ ਗਾਰਾ ਪਾਈ ਜਾਂਦੀਆਂ।
ਗਾਰਾ ਪਾਈ ਜਾਂਦੀ, ਠਾਂ ਇਹਨੂੰ ਮਾਰ ਇਹਦੇ।
ਚਲਾਇਆ ਭੁੱਟੋ। ਨਹੀਂ, ਅਲਟਰਨੇਟਰ ਲੈਣੇ ਨੇ। ਇੱਧਰ ਵਧਾਈ ਲੈਣ ਆਏ ਸੀਗੇ, ਤਾੜੀ ਜਿਹੀ ਮਾਰ ਕੇ। ਤੇ ਹੁਣ ਜਾਂਦੇ ਨਹੀਂ ਗਾ।
ਓਏ ਸਵਰਾਜ ਲੈਣ ਲੱਗੇ ਨਵਾਂ ਓਏ।
ਇੱਧਰ ਆ।
ਓਏ ਟੈਂਪੂ ਹੈਗਾ।
ਓਏ ਪਾਣੀ ਲਾ ਲਈਏ, ਝੋਨਾ ਨਹੀਂ ਕਰਨ ਲੱਗੇ।
ਲੈ, ਤੂੰ ਸਲਾਹਾਂ ਲੈਂਦਾ ਰਹੀ, ਲੋਕਾਂ ਨੇ ਝੋਨਾ ਵੱਢ ਲੈਣਾ ਤੈਨੂੰ।
ਆਈਆਂ ਇੱਥੇ।
ਓਏ।
ਮੈਂ ਝੋਨਾ ਵਿਖਾਉਣਾ।
ਸਵਰਾਜ ਲੈਣ ਲੱਗੇ ਨਵਾਂ ਚੀਰ ਕੇ।
ਉਰੇ ਆ।
ਸਵਰਾਜ ਲੈਣ ਲੱਗੇ ਨਵਾਂ।
ਵਿਖਾਈਂ ਯਾਰ, ਚ ਕੀੜਾ ਵਿਖਾਈਂ, ਟੱਡੀ ਮੂੰਹ ਜਾ ਉਰੇ ਆ।
ਓਏ ਸਵਰਾਜ ਲੈਣ।
ਏ।